ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਸਭ ਤੋਂ ਪਹਿਲਾਂ ਗੱਲ ਕਰਾਂਗੇ Sukhpal Singh Khaira ਦੀ। Sukhpal Singh Khaira ਦੀ Punjab ਏਕਤਾ ਪਾਰਟੀ ਵੱਲੋਂ ਅੱਜ ਜਲੰਧਰ ਵਿਖੇ ਸੂਬੇ ਦੀ ਕਾਰਜਕਾਰਨੀ ਦੀ ਬੈਠਕ ਦਾ ਪ੍ਰਬੰਧ ਕੀਤਾ ਗਿਆ, ਜਿਸ ਵਿੱਚ Sukhpal Singh Khaira ਨੇ ਕਈ ਵੱਡੇ ਐਲਾਨ ਕੀਤੇ। ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਆਮ ਆਦਮੀ ਪਾਰਟੀ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ ਵਿੱਚ ਅਸਫਲ ਸਾਬਤ ਹੋਈ ਹੈ। Sukhpal Khaira ਨੇ ਇਹ ਐਲਾਨ ਵੀ ਕੀਤਾ ਕਿ Punjab ਦੇ ਕੈਬਨਿਟ ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਖਿਲਾਫ ਉਹ Punjab ਅਤੇ ਹਰਿਆਣਾ ਹਾਈ ਕੋਰਟ ਵਿੱਚ ਜਾਣਗੇ ਅਤੇ ਸੂਬਾ ਸਰਕਾਰ ਦੀ ਅਸਫਲਤਾ ਨੂੰ ਉਜਾਗਰ ਕਰਨਗੇ।
ਫਾਈਨਲਾਈਜ਼ ਹੋ ਰਿਹਾ। ਇੱਕ ਪਾਸੇ ਆਮ ਆਦਮੀ ਦੇ Punjab ਦੇ Bhagwant Mann ਉਹਨੇ ਕਹੀ ਜਾਣ, ਬਸਪਾ ਤਾਂ ਸਾਡੇ ਨਾਲ ਗੱਲ ਕਰ ਰਹੀ ਹੈ, ਟਕਸਾਲੀ ਤਾਂ ਸਾਡੇ ਨਾਲ ਗੱਲ ਕਰ ਰਹੇ, just to confuse the matters. ਔਰ ਬਲਦੇਵ Singh ਜੀ ਦੇ ਇਸ਼ਤਿਹਾਰ ਲੱਗ ਰਹੇ ਨੇ ਤੇ ਇਹਨਾਂ ਮੁਤਲਕ ਕਿਹਾ ਜਾ ਰਿਹਾ ਕਿ ਇਹ ਆਮ ਆਦਮੀ ਪਾਰਟੀ ਦੇ ਘਰ ਵਾਪਸੀ ਕਰਦੇ ਨੇ। ਦੇਖੋ, ਇਨਫਾਰਮਲੀ ਐਮਐਲਏਜ਼ ਜਿਹੜੇ ਨੇ ਆਪਸ ਵਿੱਚ ਉੱਥੇ ਮਿਲਦੇ ਬੈਠਦੇ ਰਹਿੰਦੇ ਨੇ ਔਰ ਜਿਹੜਾ ਉਹਨਾਂ ਨੇ ਗੱਲ ਕੀਤੀ ਤੇ ਸਾਡੇ ਐਮਐਲਏ ਨੇ ਕਿਹਾ ਕਿ ਠੀਕ ਹੈ, ਤੁਸੀਂ ਗੱਲ ਕਰੋ ਤਾਂ ਗੱਲ ਕਰੋ ਪੂਰੀ ਸਮੁੱਚੀ। ਫਿਰ ਉਹਨਾਂ ਦੀ ਨਫ਼ਰਤ ਦੀ ਭਾਵਨਾ ਜਾਗਦੀ ਹੈ। ਉਹ ਕਹਿੰਦੇ ਜਿੱਥੇ Khaira ਵਾ ਉੱਥੇ ਅਸੀਂ ਕੁਝ ਨਹੀਂ ਕਦੀ ਸੋਚ ਸਕਦੇ। ਤੇ ਮੈਂ ਕਿਹੜਾ ਉਹਨਾਂ ਦੇ ਪਿੱਛੇ ਬਹੁਤ ਕੋਈ ਕਾਹਲਾ ਫਿਰਦਾ ਵਾਂ ਜਾਂ ਕੋਈ ਮੈਂ ਬਹੁਤ ਕਾਹਲਾ ਕਿ ਉਹਨਾਂ ਦੀ ਪਾਰਟੀ ਚਾਹੀਏ, ਤਾਂ ਹੀ ਮੈਂ ਕਾਟਾ ਮਾਰਿਆ ਚੰਗੀ ਤਰ੍ਹਾਂ ਨਾਲ, ਜਿਹੜੇ ਸੁਣਦੇ ਨੇ।
ਐਮਐਲਏ ਦੀ ਉਹਨਾਂ ਦੇ ਕਿਸੇ ਐਮਐਲਏ ਨਾਲ ਏਕਤਾ ਬਾਰੇ ਕੋਈ ਗੱਲਬਾਤ ਨਹੀਂ ਹੋਈ ਤੁਹਾਡੇ ਕਹਿਣ ਦਾ ਮਤਲਬ?
ਨਹੀਂ, ਇੱਕ ਮਿੰਟ, ਕੁਝ ਐਮਐਲਏਜ਼ ਨੇ ਮੈਨੂੰ ਦੱਸਿਆ, ਮੈਂ ਵਾਈ ਵੁਡ ਆਈ ਸੇ ਕਿ ਗੱਲਬਾਤ ਨਾ ਕਰੋ, ਪਰ ਉਹ ਗੱਲਬਾਤ ਮਿਸ ਰਿਪੋਰਟ ਹੋ ਰਹੀ ਆ। ਉਹ ਪਾਰਟੀ ਟੂ ਪਾਰਟੀ ਵਿੱਚ ਘਰ ਵਾਪਸੀ ਦੀ ਨਹੀਂ ਗੀ, that is about alliance. ਕਿਉਂਕਿ ਮੈਂ ਉਹਨਾਂ ਨੂੰ ਇਹ ਆਫਰ ਦਿੱਤੀ ਸੀਗੀ ਕਿ ਆਮ ਆਦਮੀ ਪਾਰਟੀ ਦੀ 13 ਸੀਟਾਂ ਚੋਂ 12 ਤੇ ਤਾਂ ਜ਼ਮਾਨਤ ਜ਼ਬਤ ਆ ਔਰ ਇਹ ਗੱਲਾਂ ਦੀਵਾਰਾਂ ਦੇ ਉੱਤੇ ਲਿਖੀਆਂ, ਮੈਂ ਨਹੀਂ ਕਹਿ ਰਿਹਾ, ਉਹਨਾਂ ਨੂੰ ਵੀ ਪਤਾ ਵਾ ਕਿ ਸਾਡੀ ਜ਼ਮਾਨਤ ਜ਼ਬਤ ਆ।
ਉਧਰ ਸਿਮਰਜੀਤ Singh Bains ਨੇ ਫਤਿਹਗੜ੍ਹ ਸਾਹਿਬ ਵਿਖੇ ਇੱਕ ਜਨ ਸਭਾ ਨੂੰ ਸੰਬੋਧਨ ਕੀਤਾ। ਇਸ ਮੌਕੇ ਉਹਨਾਂ ਅਕਾਲੀਆਂ ਤੇ ਤਿੱਖੇ ਸਿਆਸੀ ਵਿਅੰਗ ਕਸੇ।
ਤੁਸੀਂ ਇਲੈਕਸ਼ਨ
ਬੀਬੀ Harsimrat ਕੌਰ Badal ਜੇ ਬਠਿੰਡਾ ਛੱਡ ਕੇ ਫਿਰੋਜ਼ਪੁਰ ਆਉਂਦੇ ਆ ਤੇ Sukhpal ਖੈਰੇ ਦੀ ਪਹਿਲੀ ਜਿੱਤ ਹੈਗੀ ਨੰਬਰ 1। ਤੇ ਦੂਜਾ ਨੰਬਰ ਇਹ ਹੈਗਾ, ਕਿਉਂਕਿ ਅਸੀਂ ਫਿਰੋਜ਼ਪੁਰ ਸੀਟ ਸ਼ੇਅਰਿੰਗ ਦੇ ਵਿੱਚ ਕਾਮਰੇਡ ਸਾਥੀਆਂ ਨੂੰ ਦੇ ਚੁੱਕੇ ਹਾਂ, ਉਹਦੇ ਤੇ ਅਸੀਂ ਰਿਵਿਊ ਕਰਾਂਗੇ ਤਾਂ ਕਿ ਜਿਹੜੇ ਕਰਪਸ਼ਨ ਦੇ ਆਈਕਨਸ ਨੇ ਨਾ, ਜਿਨ੍ਹਾਂ ਨੇ Punjab ਦਾ ਸੱਤਿਆਨਾਸ਼ ਕੀਤਾ, ਉਹਨਾਂ ਦੇ ਖਿਲਾਫ ਜਾ ਕੇ ਪੂਰੇ ਰਣਨੀਤੀ ਬਣਾ ਕੇ ਤਕੜੇ ਹੋ ਕੇ ਪਹਿਰੇਦਾਰੀ ਲਾਵਾਂਗੇ, ਲਾਮਬੰਦੀ ਕਰਾਂਗੇ। ਇਸ ਕਰਕੇ ਲੋਕ ਇਨਸਾਫ ਪਾਰਟੀ ਦੀਆਂ ਜਿਹੜੀਆਂ ਬਾਕੀ ਦੀਆਂ ਤਿੰਨ ਸੀਟਾਂ ਨੇ, ਉਹਨਾਂ ਤੇ ਅਨਾਉਂਸਮੈਂਟ ਨਹੀਂ ਕੀਤੀ ਕੈਂਡੀਡੇਟਸ ਦੀ। ਇੱਕ ਹਫ਼ਤੇ ਦੇ ਅੰਦਰ ਬਾਦਲਾਂ ਦਾ ਕਲੀਅਰੈਂਸ ਦੇਖਦੇ ਆ ਬੀਬੀ ਨੂੰ ਕਿੱਥੇ ਲੈ ਕੇ ਜਾਂਦੇ ਆ।
ਸਿੱਧੇ ਤੌਰ ਤੇ ਤੁਸੀਂ ਇਲੈਕਸ਼ਨ ਨਹੀਂ ਲੜੋਗੇ?
ਇਹ ਮੈਂ ਹਜੇ ਕਹੂੰਗਾ ਤੇ ਜਲਦਬਾਜ਼ੀ ਹੋਊਗੀ। ਅਕਾਲੀ ਦਲ ਬਾਦਲਾਂ ਦਾ, ਖਾਸ ਕਰਕੇ Badal ਫੈਮਿਲੀ ਦੇ ਕੈਂਡੀਡੇਟਸ ਦਾ ਨਿਤਾਰਾ ਹੋ ਲੈਣ ਦਿਓ, ਫਿਰ ਸਾਰਾ ਕੁਝ ਤੁਹਾਡੇ ਸਾਹਮਣੇ ਸਾਫ਼ ਕਰ ਦਿਆਂਗੇ।
ਉਧਰ ਅੰਮ੍ਰਿਤਸਰ ਵਿਖੇ NSUI, National Students Union of India ਵੱਲੋਂ ਵੀ ਨਰਿੰਦਰ ਮੋਦੀ ਦੇ ਖਿਲਾਫ ਵਿਰੋਧ ਪ੍ਰੋਟੈਸਟ ਕੀਤਾ ਗਿਆ। ਅੰਮ੍ਰਿਤਸਰ ਦੇ ਵਿੱਚ NSUI ਨੇ ਨਰਿੰਦਰ ਮੋਦੀ ਖਿਲਾਫ ਰੈਲੀ ਕੀਤੀ ਅਤੇ ਮੋਦੀ ਤੇ ਝੂਠੇ ਵਾਅਦੇ ਕਰਨ ਦੇ ਇਲਜ਼ਾਮ ਲਾਏ। ਉਹਨਾਂ ਕਿਹਾ ਕਿ ਮੋਦੀ ਨੂੰ ਹਰਾਉਣ ਲਈ Punjab ਤੋਂ ਸ਼ੁਰੂਆਤ ਕੀਤੀ ਹੈ। ਸਨਅਤੀ ਕੇਂਦਰ ਲੁਧਿਆਣਾ ਤੋਂ ਮੈਂਬਰ ਪਾਰਲੀਮੈਂਟ ਰਵਨੀਤ Singh ਬਿੱਟੂ ਆਪਣੇ ਸਾਥੀਆਂ ਅਤੇ ਸਮਰਥਕਾਂ ਸਮੇਤ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਨਤਮਸਤਕ ਹੋਏ। ਉਹਨਾਂ ਕਿਹਾ ਕਿ ਉਹ ਗੁਰੂ ਦਾ ਆਸ਼ੀਰਵਾਦ ਲੈ ਕੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕਰਨਗੇ। ਉਹਨਾਂ ਭਾਜਪਾ ਸਰਕਾਰ ਤੇ ਲਗਾਏ ਹਜ਼ਾਰਾਂ ਕਰੋੜ ਰੁਪਏ ਦੇ ਘੁਟਾਲੇ ਕਰਨ ਦੇ ਇਲਜ਼ਾਮ।
ਦੇਖੋ, ਬਹੁਤ ਬੜੀ ਲੜਾਈ ਆ ਜੋ 5 ਸਾਲ, ਕਿਉਂਕਿ ਇਹਨੇ ਫੈਸਲਾ ਦੇਸ਼ ਦੇ ਪ੍ਰਧਾਨ ਮੰਤਰੀ ਤੇ ਪਾਰਲੀਮੈਂਟ ਦਾ ਫੈਸਲਾ ਕਰਨਾ, ਤੇ ਉੱਥੇ ਕਿਸ ਤਰੀਕੇ ਨਾਲ ਸਾਡਾ ਲੁਧਿਆਣਾ ਜਾਂ ਸਾਰਾ ਦੇਸ਼ ਹੀ, ਸਾਡੇ ਤਾਂ ਐਡੀ ਬੜੀ ਸੱਟ ਆ ਜਿਹੜੀ ਡੀਮੋਨੇਟਾਈਜੇਸ਼ਨ 'ਚ, ਜਿਹੜੀ ਨੋਟਬੰਦੀ ਹੋਈ ਉਹ ਲੱਕ ਤੋੜ ਕੇ ਰੱਖਤਾ, GST ਹੋਈ ਉਹਦੇ ਨਾਲ ਲੱਕ ਤੋੜ ਕੇ ਰੱਖਤਾ, ਕਿਸਾਨਾਂ ਦਾ ਡੀਜ਼ਲ ਪੈਟਰੋਲ ਨਾ ਕੋਈ ਭਾਅ ਮਿਲਿਆ, ਅੱਜ ਫੇਰ ਦੇਖ ਲਓ ਰੇਟ ਕਿੰਨਾ ਪੈਟਰੋਲ ਦਾ ਵੱਧ ਗਿਆ। ਤੇ ਇਹ ਬਹੁਤ ਬੜੇ ਬੜੇ ਮੁੱਦੇ ਆ ਜਿਹੜੀ ਕੀਮਤ ਆ ਉਹ ਕਿਸੇ ਚੀਜ਼ ਦੀ ਮਿਲ ਨਹੀਂ ਸਕੀ, ਵਪਾਰ ਬਿਲਕੁਲ ਖਤਮ ਹੋ ਗਿਆ। ਇਹ ਚੌਂਕੀਦਾਰ ਨੇ ਜਿਹੜੇ ਆ ਬੀਜੇਪੀ ਵਾਲੇ, ਇਹ ਸਰਮਾਏਦਾਰਾਂ ਦੇ ਚੌਂਕੀਦਾਰ ਨੇ, ਉਹਨਾਂ ਦੇ ਗੇਟ ਤੇ ਡੰਡੇ ਲਈ ਬੈਠੇ ਆ, ਜਿਨ੍ਹਾਂ ਨੂੰ ਹਜ਼ਾਰਾਂ ਕਰੋੜ ਰੁਪਈਆ ਜਿਨ੍ਹਾਂ ਦੀ ਜੇਬ 'ਚ ਪਾਇਆ, ਇਹ ਬੀਜੇਪੀ ਵਾਲੇ ਉਹਨਾਂ ਦੇ ਚੌਂਕੀਦਾਰ ਨੇ। ਹਾਂ, ਜਿਹੜੇ ਅਸਲ ਚੌਂਕੀਦਾਰ ਜਿਹੜੇ ਵਿਚਾਰੇ ਡੰਡਾ ਖੜਕਾਉਂਦੇ ਆ ਰਾਤ ਨੂੰ ਜਦੋਂ ਆਪਾਂ ਸੁੱਤੇ ਪਏ ਹੁੰਦੇ ਆ ਤੇ ਉਹ ਡੰਡੇ ਖੜਕਾਉਂਦੇ ਹੁੰਦੇ ਆ, ਜਾਗਦੇ ਰਹੋ, ਉਹ ਅਸਲੀ ਚੌਂਕੀਦਾਰ। ਇਹ ਰਾਤ ਨੂੰ ਇਹ ਉਹਨਾਂ ਦੀ ਰਾਖੀ ਬੈਠੇ ਹੁੰਦੇ ਆ ਵੀ ਕਿਸ ਤਰੀਕੇ ਨਾਲ ਉਹ ਹਜ਼ਾਰਾਂ ਕਰੋੜ ਜਿਨ੍ਹਾਂ ਨੇ ਖਾਧਾ ਉਹਨਾਂ ਨੂੰ ਕਿਵੇਂ ਜਹਾਜ਼ ਚੜਵਾਉਣੇ ਆ। ਇਹ ਉਹ ਚੌਕੀਦਾਰੀ ਕਰਦੇ ਆ, ਫਰਕ ਆ। ਉਹ ਚੌਂਕੀਦਾਰਾਂ ਦੀ ਲੜਾਈ ਤਾਂ ਜਿਹੜੀ ਹਮੇਸ਼ਾ ਅਸਲੀ ਚੌਂਕੀਦਾਰ ਆ ਜਿਹੜੇ ਉਹਨਾਂ ਦੀ ਲੜਦੇ ਰਵਾਂਗੇ 100%। ਜੋ ਦੇਖੋ ਮੈਨੀਫੈਸਟੋ ਬਣ ਰਿਹਾ ਤੇ ਆਉਣ ਵਾਲੇ ਦਿਨਾਂ 'ਚ ਉਹ ਮੈਨੀਫੈਸਟੋ ਤੇ ਚੌਂਕੀਦਾਰਾਂ ਦਾ ਖਾਸ ਤੌਰ ਤੇ ਧਿਆਨ ਆ ਜਿਹੜਾ ਮੈਨੀਫੈਸਟੋ 'ਚ ਰੱਖਿਆ ਜਾਊਗਾ, ਅਸਲੀ ਚੌਂਕੀਦਾਰਾਂ ਦਾ। ਤੇ ਨਕਲੀ ਚੌਂਕੀਦਾਰ ਜਿਹੜੇ ਬਣੇ ਹੋਏ ਨੇ ਅੱਜ, ਉਹਨਾਂ ਨੂੰ ਖਾਸ ਧਿਆਨ ਰੱਖਿਆ ਜਾਊਗਾ ਵੀ ਉਹਨਾਂ ਨੂੰ ਕੱਢਣਾ ਕਿਵੇਂ ਆ।
ਉਧਰ ਅੰਮ੍ਰਿਤਸਰ ਤੋਂ ਮੈਂਬਰ ਪਾਰਲੀਮੈਂਟ ਗੁਰਜੀਤ Singh ਔਜਲਾ ਨੇ ਵੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਗੁਰਜੀਤ Singh ਔਜਲਾ ਨੇ ਫੇਰ ਕਿਹਾ ਕਿ ਜੇ ਡਾਕਟਰ ਮਨਮੋਹਨ Singh ਅੰਮ੍ਰਿਤਸਰ ਤੋਂ ਚੋਣ ਲੜਨਾ ਚਾਹੁੰਦੇ ਨੇ ਤੇ ਉਹ ਦਿਲੋਂ ਉਹਨਾਂ ਦਾ ਸਵਾਗਤ ਕਰਦੇ ਨੇ।
ਵੇਖੋ, ਇਹ ਅਸੀਂ ਤੇ ਕੋਸ਼ਿਸ਼ ਕੀਤੀ ਆ ਔਰ ਪ੍ਰਮਾਤਮਾ ਇਹ ਨੇਪਰੇ ਵੀ ਜ਼ਰੂਰ ਚੜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਕੋਈ ਇਹਦੇ 'ਚ ਕਮੀ। ਦੇਖੋ, ਕੋਈ ਐਡੇ ਵੱਡੇ ਜਦੋਂ ਫੈਸਲੇ ਹੁੰਦੇ ਆ, ਥੋੜ੍ਹੀਆਂ ਬਹੁਤੀਆਂ ਮੁਸ਼ਕਲਾਂ ਦਾ ਸਾਹਮਣਾ ਤੇ ਕਰਨਾ ਪੈਂਦਾ ਹੈ। ਉਹ ਮੁਸ਼ਕਲਾਂ ਮੇਰਾ ਖਿਆਲ ਹੈ ਬਹੁਤ ਜਲਦੀ ਦੂਰ ਹੋਣਗੀਆਂ। ਦੇਖੋ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਕਿ ਵੋਟ ਮੰਗਣੀ, ਜਿਹਨੂੰ ਵੋਟ ਪਾਉਣ ਦਾ ਅਧਿਕਾਰ ਆ, ਵੋਟ ਤੇ ਉਹਦੇ ਕੋਲ ਅਪਰੋਚ ਕਿਸੇ ਨਾ ਕਿਸੇ ਨੂੰ ਕਰਨਾ ਪੈਣਾ, ਪਰ ਜਿਹੜੀ ਮਨਸ਼ਾ ਵਾ ਉਹ ਬੜੀ ਕਲੀਅਰ ਹੋਣੀ ਚਾਹੀਦੀ ਹੈ।
ਉਹ ਤੁਹਾਨੂੰ ਮਤਲਬ ਧਰਮ ਨਿਰਪੱਖ ਹੋ ਕੇ ਚੱਲਣਾ ਪਊਗਾ। ਇਹ ਨਹੀਂ ਕਿ ਕੁਝ ਕੰਮਾਂ ਵਾਸਤੇ ਕਿਸੇ ਦੇ ਨਾਲ ਤੁਸੀਂ ਸੌਦੇਬਾਜ਼ੀਆਂ ਕਰੋ, ਉਹ ਚੀਜ਼ ਮਾੜੀ ਗੱਲ ਆ। ਅੱਜ ਜੇ ਵੋਟ ਦਾ ਅਧਿਕਾਰ ਹੈ, ਕਿਸੇ ਨੇ ਵੋਟ ਪਾਉਣੀ ਹੈ ਤਾਂ ਕੁਦਰਤੀ ਗੱਲ ਹੈ, ਜਿਹਨੇ ਵੋਟ ਲੈਣੀ ਉਹ ਉਹਦੇ ਕੋਲ ਜਾਊਗਾ ਹੀ। ਦੇਖੋ, ਇਹ ਤੇ Sukhbir Badal ਹੀ ਦੱਸ ਸਕਣ, ਲੋਕਾਂ ਨੂੰ ਵੀ ਪਤਾ ਆ। ਉਹ ਤੇ ਹਰ ਵਾਰੀ ਡੇਰਿਆਂ ਤੇ ਜਾਂਦੇ, ਕਿਉਂ ਨਹੀਂ ਜਾਂਦੇ? ਉਹ ਤੇ ਮੰਦਰ, ਮਤਲਬ ਜਿੱਥੇ ਵੀ ਆ, ਉਹਨਾਂ ਨੂੰ ਦੇਖਦਾ ਕਿ ਵੋਟ ਦਾ ਇੱਥੇ ਵੋਟ ਬੈਂਕ ਹੈਗਾ ਹੈ, ਚਾਹੇ ਕਿਸੇ ਤਰ੍ਹਾਂ ਵੀ ਡੇਰਾ ਹੋਵੇ, ਹਰ ਵਾਰੀ ਉਹ ਜਾਂਦੇ। ਨਹੀਂ, ਦੇਖੋ, ਮਨਮੋਹਨ Singh ਹੁਣੀ ਆਉਣ, ਮੇਰੇ ਲਈ ਵੱਡੀ ਮਾਣ ਦੀ ਗੱਲ ਹੈ ਜੇ ਡਾਕਟਰ ਮਨਮੋਹਨ Singh ਹੁਣੀ ਆ ਕੇ ਇਲੈਕਸ਼ਨ ਲੜਨ। ਪਰ ਉਹਨਾਂ ਨੇ ਸਿਹਤ ਦਾ ਹਵਾਲਾ ਦੇ ਦਿੱਤਾ ਕਿ ਮੇਰੀ ਸਿਹਤ ਠੀਕ ਨਹੀਂ। ਮੈਂ ਤੇ ਆਪ ਵੀ ਕਹਿ ਕੇ ਆਇਆ ਸੀ 2 ਮਹੀਨੇ ਪਹਿਲਾਂ ਕਿ ਜੇ ਤੁਸੀਂ ਆਉਣਾ ਚਾਹੁੰਦੇ ਜੇ, ਮੈਨੂੰ ਖੁਸ਼ੀ ਦੀ ਗੱਲ ਹੈ, ਕਿਉਂਕਿ ਵੱਡੇ ਲੋਕ, ਵੱਡੀ ਸੰਸਥਾ ਹੈ ਇੱਕ ਹਿਸਾਬ ਨਾਲ। ਡਾਕਟਰ ਮਨਮੋਹਨ Singh ਇੱਕ ਇਨਸਾਨ ਨਹੀਂ ਕਹਿ ਸਕਦੇ, ਇੱਕ ਸੰਸਥਾ ਹੀ ਆ ਉਹ। ਬਹੁਤ ਵੱਡਾ ਮਾਣ ਹੈ ਸਾਨੂੰ ਉਹਦੇ ਤੇ। ਸੋ ਉਹਨਾਂ ਨੇ ਤੇ ਮਨ੍ਹਾ ਕਰ ਦਿੱਤਾ ਹੈ। ਬਾਕੀ ਹੁਣ ਕੋਈ ਇਹੋ ਜਿਹੀ ਗੱਲ ਨਹੀਂ, ਹੁਣ ਜੋ ਪਾਰਟੀ ਫੈਸਲਾ ਕਰੇਗੀ ਉਹ ਤੁਹਾਡੇ ਸਾਹਮਣੇ ਆ ਜਾਏਗੀ।
ਉਧਰ ਧਾਰਮਿਕ ਆਗੂ ਸ਼੍ਰੀ ਸ਼੍ਰੀ ਰਵੀ ਸ਼ੰਕਰ ਜਲਾਲਾਬਾਦ ਪਹੁੰਚੇ, ਜਿੱਥੇ ਉਹਨਾਂ ਨੇ ਵੱਖ-ਵੱਖ ਸਮਾਜਿਕ ਮੁੱਦਿਆਂ ਤੇ ਵੀ ਆਪਣੀ ਗੱਲ ਰੱਖੀ। ਉਹਨਾਂ ਖੇਤੀ ਲਈ ਦੇਸੀ ਬੀਜਾਂ ਦੀ ਵਰਤੋਂ ਦੀ ਅਪੀਲ ਕੀਤੀ ਅਤੇ ਕਿਹਾ ਕਿ ਰਸਾਇਣਾਂ ਦੇ ਪ੍ਰਯੋਗ ਨਾਲ ਜ਼ਮੀਨ ਜ਼ਹਿਰੀਲੀ ਹੋਈ ਹੈ। ਉਹਨਾਂ ਕਿਹਾ ਕਿ ਕਿਸਾਨ ਦੇਸੀ ਖਾਦ ਨਾਲ ਖੇਤੀ ਕਰਨ।
यहाँ का बहुत समय से, काफ़ी सालों से यहाँ हमारे शिक्षक, टीचर लोग बहुत मेहनत कर रहे हैं लोगों के जीवन को बदलने के लिए, उनके जीवन में सुकून लाने की चेष्टा कर ही रहे। और जब भी कोई प्रोग्राम होता बेंगलुरु में या दिल्ली में कहीं, जलालाबाद से ज़रूर काफ़ी लोग यहाँ से वहाँ आते ही रहे। और उससे बढ़िया ये बात है कि जलालाबाद से ही तो चावल जाता है पूरे दुनिया में, देश में। तो हर एक के जो बढ़िया सा चावल इस्तेमाल करते हैं, उनके पास आपका यहाँ इसकी मिट्टी की कुछ सुगंध, इस मिट्टी का कुछ पौष्टिकांश उनके शरीर में है। इसलिए जलालाबाद किसी के लिए भी नई बात नहीं है कि सब। अभी एक और ये नई बात निकली है सोना मोती का।
ਉਧਰ ਪਾਕਿਸਤਾਨ ਦੀ ਗੋਲੀਬਾਰੀ ਵਿੱਚ ਸ਼ਹੀਦ ਹੋਏ Punjab ਦੇ ਫੌਜੀ ਕਰਮਜੀਤ Singh ਦੀ ਮ੍ਰਿਤਕ ਦੇਹ ਮੋਗਾ ਵਿਖੇ ਪੁੱਜ ਗਈ ਹੈ। ਸ਼ਹੀਦ ਦਾ ਪੂਰੇ ਸੈਨਿਕ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਜਾਣਾ ਹੈ। ਸ਼ਹੀਦ ਕਰਮਜੀਤ Singh ਦੀ ਸ਼ਹਾਦਤ ਨਾਲ ਪੂਰੇ ਇਲਾਕੇ ਵਿੱਚ ਦੇਸ਼ ਭਗਤੀ ਅਤੇ ਜੋਸ਼ ਦਾ ਜਜ਼ਬਾ ਬਰਕਰਾਰ ਹੈ, ਪਰ ਨਾਲ-ਨਾਲ ਦੁੱਖ ਦੀ ਲਹਿਰ ਵੀ ਦੌੜ ਗਈ ਹੈ। ਕਾਬਿਲ ਜ਼ਿਕਰ ਹੈ, ਭਾਰਤ ਅਤੇ ਪਾਕਿਸਤਾਨ ਸਰਹੱਦ ਤੇ ਗੋਲੀਬਾਰੀ ਦੌਰਾਨ ਕਰਮਜੀਤ Singh ਸ਼ਹੀਦ ਹੋਇਆ ਸੀ। ਕਰਮਜੀਤ Singh ਮੋਗਾ ਲਾਗੇ ਇੱਕ ਪਿੰਡ ਦਾ ਰਹਿਣ ਵਾਲਾ ਹੈ ਅਤੇ 5 ਸਾਲ ਪਹਿਲਾਂ ਹੀ ਫੌਜ ਵਿੱਚ ਭਰਤੀ ਹੋਇਆ ਸੀ।
ਬੜੀ ਮਾੜੀ ਗੱਲ ਹੋਈ ਆ। ਅੱਜ ਥੋੜੇ ਦਿਨਾਂ ਦੇ ਵਿੱਚ ਹੀ ਮੋਗੇ ਜ਼ਿਲ੍ਹੇ ਦਾ ਸਾਡਾ ਦੂਸਰਾ ਨੌਜਵਾਨ ਜਿਹੜਾ ਧਰਮਕੋਟ ਹਲਕੇ ਦਾ ਸ਼ਹੀਦ ਹੋ ਗਿਆ। ਔਰ ਮੈਂ ਸਮਝਦਾ ਕਿ ਪਾਕਿਸਤਾਨ ਨੂੰ ਇਹੋ ਜਿਹੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਦੁਸ਼ਮਣੀ ਦੇਸ਼ਾਂ ਦੀ ਹੁੰਦੀ ਆ ਇੱਕ ਦੂਜੇ ਦੇ ਨਾਲ, ਪਰ ਇਹ ਜਿਹੜੇ ਨੌਜਵਾਨ ਨੇ ਦੋਨੇ ਹੀ ਪਾਸੇ ਮਾਵਾਂ ਦੇ ਪੁੱਤ ਜਿਹੜੇ ਆ, ਉਹ ਪਤਾ ਨਹੀਂ ਕਿਸ ਭੇਂਟ ਦੇ ਵਿੱਚ ਚੜ ਜਾਂਦੇ ਆ। ਔਰ ਉਧਰਲੇ ਫੌਜੀਆਂ ਨੂੰ ਵੀ ਪਤਾ ਕਿ ਗਾਂਹ ਮਰਨ ਵਾਲਾ ਜਿਹੜਾ ਉਹ ਵੀ ਕਿਸੇ ਮਾਂ ਦਾ ਉਹਨਾਂ ਵਰਗਾ ਪੁੱਤ ਫੌਜੀ ਹੋਊਗਾ। ਇਹ ਪਾਕਿਸਤਾਨ ਦੀ ਸ਼ੁਰੂ ਤੋਂ ਕਵਾਇਤ ਰਹੀ ਹੈ, ਜਦੋਂ ਵੀ ਦੋਸਤੀ ਦੀ ਗੱਲ ਕਰਦਾ ਉਹਦੇ ਵਿੱਚ ਕੋਈ ਨਾ ਕੋਈ ਇਹੋ ਜਿਹੀ ਹਰਕਤ ਕਰ ਦਿੰਦਾ। ਪਰਮਾਤਮਾ ਸੁਮੱਤ ਬਖਸ਼ੇ ਉਹਨਾਂ ਨੂੰ। ਅੱਜ ਵੀ ਇੱਕ ਪਾਸੇ ਕੋਰੀਡੋਰ ਲਾਂਘੇ ਦੀਆਂ ਗੱਲਾਂ ਚੱਲ ਰਹੀਆਂ ਔਰ ਦੂਜੇ ਪਾਸੇ ਕ੍ਰਾਸ ਬਾਰਡਰ ਫਾਇਰਿੰਗ ਜਿਹੜੀ ਹੈ, ਉਹਨੇ ਸਾਡਾ ਇੱਕ ਹੋਰ ਨੌਜਵਾਨ ਜਿਹੜਾ ਉਹ ਮੌਤ ਦੇ ਦੈਂਤ ਨੇ ਨਿਗਲ ਲਿਆ। ਮੈਂ ਉਹਦੇ ਇਸ ਅਫਸੋਸ ਕਰਦਾ, ਸ਼ਰਧਾ ਦੇ ਫੁੱਲ ਭੇਂਟ ਕਰਦਾ ਔਰ ਮੈਂ ਸਮਝਦਾ ਕਿ ਪਾਕਿਸਤਾਨ ਵਾਲਿਆਂ ਨੂੰ ਔਰ ਸਾਡੇ ਵਾਲੇ ਪਾਸਿਆਂ ਨੂੰ, ਦੋਨਾਂ ਫੌਜੀਆਂ ਨੂੰ ਇਸ ਗੱਲ ਤੋਂ ਸੁਮੱਤ ਲੈਣੀ ਚਾਹੀਦੀ ਹੈ। ਵਾਹਿਗੁਰੂ ਕਿਰਪਾ ਕਰੇ, ਸੁਮੱਤ ਬਖਸ਼ੇ ਇਹਨਾਂ ਨੂੰ।
कांग्रेस की सरकार की तरफ से सर क्या मुआवजा दिया जाए परिवार?
ਕੋਡ ਆਫ ਕੰਡਕਟ ਲੱਗਿਆ ਪਿਆ, ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕਰਨੀ ਚਾਹੁੰਦਾ। ਹਾਂ, ਸਰਕਾਰਾਂ ਜੋ ਪਾਲਿਸੀਜ਼ ਬਣੀਆਂ ਵੀ ਆ, ਉਹ ਜ਼ਰੂਰ ਉਹਨੂੰ ਇੰਪਲੀਮੈਂਟ ਕੀਤਾ ਜਾਊਗਾ ਜੀ।
ਪਟਿਆਲਾ ਤੋਂ ਮਹਾਗਠਬੰਧਨ ਦੇ ਉਮੀਦਵਾਰ ਡਾਕਟਰ ਧਰਮਵੀਰ ਗਾਂਧੀ ਨੇ ਕਿਹਾ ਹੈ ਕਿ ਜੇ ਉਹ ਦੁਬਾਰਾ ਪਾਰਲੀਮੈਂਟ ਵਿੱਚ ਪਹੁੰਚੇ ਤਾਂ ਚਿੱਟ ਫੰਡ ਕੰਪਨੀਆਂ ਦੇ ਮਾਮਲੇ ਸਾਹਮਣੇ ਲੈ ਕੇ ਆਉਣਗੇ। ਉਹਨਾਂ ਕਿਹਾ ਕਿ ਉਹ ਲੋਕ ਸਭਾ ਤੱਕ ਪੀੜਤਾਂ ਦੀ ਆਵਾਜ਼ ਵੀ ਬੁਲੰਦ ਕਰਨਗੇ। ਉਹਨਾਂ ਕਿਹਾ ਕਿ ਲੋਕ ਸੇਵਾ ਪਾਰਟੀ ਦੇ ਮਹਿੰਦਰ Singh ਨੰਦਗੜ੍ਹ ਨੇ ਵੀ ਇਹਨਾਂ ਮਾਮਲਿਆਂ ਤੇ ਕਾਰਵਾਈ ਦੀ ਮੰਗ ਕੀਤੀ ਹੈ। ਗਾਂਧੀ ਨੇ ਟਕਸਾਲੀਆਂ ਨੂੰ ਕੀਤੀ ਬੀਬੀ ਖਾਲੜਾ ਦਾ ਸਾਥ ਦੇਣ ਦੀ ਅਪੀਲ।
ਸਾਰਾ ਹਿੰਦੁਸਤਾਨ 'ਚ ਅੱਜ ਇਹ ਪਾਰਟੀ 50 ਸੀਟਾਂ ਤੇ ਐਮਪੀ ਦੇ ਇਲੈਕਸ਼ਨ ਲੜ ਰਹੀ ਹੈ ਤੇ ਇਹਨਾਂ ਦੀ ਮਤਲਬ ਇਹ ਯੋਗ ਸਮਝਿਆ ਕਿ ਡਾਕਟਰ ਗਾਂਧੀ, ਕਿਉਂਕਿ ਸਾਡੇ ਵਿੱਚੋਂ ਸਾਡੇ ਵਰਗੇ ਇੱਕ ਲੀਡਰ ਨੇ ਜਿਹੜੇ ਸਾਡੇ ਵਾਸਤੇ, ਜਿਨ੍ਹਾਂ ਨੇ ਪਰਲ ਨਿਵੇਸ਼ਕਾਂ ਵਾਸਤੇ ਲੜਾਈ 'ਚ ਸਾਡਾ ਜੁਝਾਰੂ ਤਰੀਕੇ ਨਾਲ ਸਾਥ ਦਿੱਤਾ, ਇਕੱਲਾ ਪਾਰਲੀਮੈਂਟ 'ਚ ਬੋਲ ਕੇ ਨਹੀਂ ਬਲਕਿ ਸੜਕਾਂ ਉੱਤੇ ਆ ਕੇ ਸਾਥ ਦਿੱਤਾ। ਤੇ ਇਹਨਾਂ ਦੇ ਖਿਲਾਫ ਅਸੀਂ, ਸਾਡੀ ਪਾਰਟੀ ਜਿਹੜੀ ਕਿ ਖੁਦ Punjab 6 ਸੀਟਾਂ ਲੜ ਰਹੀ ਹੈ, ਅਸੀਂ ਇਹਨਾਂ ਦੇ ਖਿਲਾਫ ਕੋਈ ਇੱਥੇ ਆਪਣਾ ਕੋਈ ਖੜਾ ਨਹੀਂ ਕਰਨਾ ਕੈਂਡੀਡੇਟ ਤੇ ਉਲਟਾ ਆਪਣੇ ਸਾਰੇ ਪਰਲ ਨਿਵੇਸ਼ਕਾਂ ਨੂੰ, ਪਟਿਆਲੇ ਹਲਕਿਆਂ ਦੇ ਨੂੰ ਇਹਨਾਂ ਨੇ ਬੇਨਤੀ ਕੀਤੀ ਹੈਗੀ ਹੈ ਕਿ ਹਰ ਹਾਲਤ 'ਚ ਡਾਕਟਰ ਗਾਂਧੀ ਨੂੰ ਤੁਸੀਂ ਕਾਮਯਾਬ ਕਰਕੇ ਭੇਜੋ ਤਾਂ ਕਿ ਜਿਹੜੀ ਸਾਡੀ ਬੁਲੰਦ ਆਵਾਜ਼ ਹੈ ਉਹ ਜੋ ਸਾਨੂੰ ਲਗਾਤਾਰ ਉੱਥੇ ਪਾਰਲੀਮੈਂਟ ਦੇ ਵਿੱਚ ਉਹ ਗੂੰਜਦੀ ਰਹੇ ਤੇ ਸਾਡੇ ਸੰਘਰਸ਼ ਦਾ ਸੜਕਾਂ ਤੇ ਵੀ ਤੇ ਪਾਰਲੀਮੈਂਟ ਵਿੱਚ ਵੀ ਜੋ ਇੱਕ ਉਹਦਾ ਸਹਿਯੋਗ ਹੈ ਡਾਕਟਰ ਗਾਂਧੀ ਦਾ, ਉਹ ਸਾਨੂੰ ਮਿਲਦਾ ਰਹੇ। ਕੋਈ ਹਰ ਹਾਲਤ 'ਤੇ ਰੋਕਣਾ ਚਾਹੀਦਾ। ਇਹਨਾਂ ਕੋਲ ਟੈਕਨੋਲੋਜੀ ਹੈ, ਇੰਡੀਆ ਕਹਿੰਦਾ ਮੈਂ ਟੈਕਨੋਲੋਜੀਕਲੀ ਬਹੁਤ ਸਟਰੋਂਗ ਹੈ ਅਸੀਂ ਇੰਡੀਆ ਵਾਲੇ, ਤੇ ਇਹਨਾਂ ਨੂੰ ਟੈਕਨੋਲੋਜੀ ਵਰਤੋਂ ਕਰਕੇ ਇਸ ਜਿਹੜੀ ਡਰੋਨ ਨਾਲ ਸਪਲਾਈ ਹੁੰਦੀ ਹੈ ਨਸ਼ੇ ਦੀ, ਉਹ ਬੰਦ ਕਰਵਾਉਣੀ ਚਾਹੀਦੀ ਹੈਗੀ ਹੈ। ਜਾਂ ਕੋਈ ਨਵਾਂ ਬਾਰਡਰ ਪੁੰਛ ਵਾਲਾ ਖੋਲ੍ਹਿਆ ਕਹਿੰਦੇ ਹੈਗਾ, ਉਹ ਵੀ ਬੰਦ ਕਰਨਾ ਚਾਹੀਦਾ ਹੈਗਾ। ਫੈਂਸਿੰਗ ਪਹਿਲਾਂ ਹੀ ਹੋਈ ਪਈ ਹੈ। ਹੁਣ ਮੈਂ ਨਹੀਂ ਸਮਝਦਾ ਕਿ ਚਲੋ ਉਹ ਤਾਂ ਹੋ ਗਿਆ, ਉੱਥੋਂ ਤਾਂ ਆ ਗਿਆ, ਜਿਹੜਾ ਇੱਥੇ ਘਰ ਘਰ ਸਪਲਾਈ ਹੋ ਰਿਹਾ, ਜੇ 9 ਮੌਤਾਂ ਸੁਲਤਾਨਵਿੰਡ ਹੋਈਆਂ ਨੇ ਅੱਜ ਹਫ਼ਤਾ 10 ਦਿਨ ਪਹਿਲਾਂ, ਉਹ ਫਿਰ ਇੱਥੇ ਘਰ ਸਪਲਾਈ ਕੌਣ, ਘਰ ਘਰ ਸਪਲਾਈ ਤਾਂ ਨਹੀਂ ਪਾਕਿਸਤਾਨ ਕਰਦਾ, ਉਹ ਤਾਂ ਇੱਥੋਂ ਮਾਫੀਆ ਕਰਦਾ ਨਾ। ਉਹ ਮਾਫੀਆ ਨੂੰ ਸਰਕਾਰ ਹੱਥ ਕਿਉਂ ਨਹੀਂ ਪਾ ਰਹੀ?
ਸਿਆਸਤਦਾਨਾਂ ਨੂੰ, ਪੁਲਿਸ ਅਫਸਰਾਂ ਨੂੰ, ਉਹਨੂੰ ਹੱਥ ਕਿਉਂ ਨਹੀਂ ਪਾ ਰਿਹਾ?
ਉਧਰ ਪਟਿਆਲਾ ਵਿਖੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੇ ਰੋਸ ਵਿਖਾਵਾ ਕੀਤਾ। ਆਪਣੀਆਂ ਮੰਗਾਂ ਨੂੰ ਲੈ ਕੇ ਉਹਨਾਂ ਨੇ ਪ੍ਰਦਰਸ਼ਨ ਕੀਤਾ।
यस सर, हमने अपनी चार डिमांडें हैं, वही चार डिमांडें हम 3 दिन से लेके घूम रहे हैं। हमसे सिर्फ टाल मटोली हो रही है, उस पर कोई बात करने को तैयार नहीं है। हमारी चार मांगे यही है कि छः स्टूडेंट्स जो गलत तरीके से सस्पेंड किए गए थे, उनका सस्पेंशन रिवोक किया जाए ऑफिशियली रिटन में। दूसरी मांग ये है कि सर, एसपी Singh जो हमारे एडमिनिस्ट्रेटिव ऑफिसर है, वो इतने हाई हैंडेड है, इतनी बदतमीज़ी से बात करते हैं कि हम लोग को मंजूर नहीं है कि वो यहाँ पे रहे, तो उनको यहाँ से हटाया जाए ताकि वो यहाँ पे कुछ भी ना कर सके। तीसरी मांग सर ये है कि जो लड़कियों और लड़कों के बीच में भेदभाव बनाया जाता है, जो टाइमिंग को लेके इनइक्वालिटी है, वो हटे। चौथी मांग यही है कि हमको एक स्टूडेंट बॉडी पेपर पे लिख के दिए कि वो स्टूडेंट बॉडी बनाने को तैयार है, वो बनाएंगे और वो स्टूडेंट बॉडी एग्जिस्टेंस में आए, ताकि ये सब चीज़ें हम स्टूडेंट बॉडी में एक फॉर्मल तरीके से रख पाएँ।
हम 3 दिन से सिर्फ हमारी चार चार ही मांगे हैं। वो ये है कि इन्होंने पहले विदाउट एनी अथॉरिटी हमारे छः बच्चों को सस्पेंड किया था। हमने पहले इनको बोला है कि उनका सस्पेंशन रिवोक कीजिए। इन्होंने अभी फ़िलहाल के लिए रिवोक कर दिया है, पर it is not in written, उसका कोई प्रूफ नहीं है। अगर उनके ये अनकंडीशनली चाहिए हमें। सेकेंड डिमांड हमारी ये है कि हमें एक स्टूडेंट बॉडी चाहिए ताकि हमें ये बार बार ये प्रोटेस्ट ना करना पड़े और हमारे पास एक बॉडी हो जहाँ पे हम लोगों को बता सकें कि हमारी ग्रीवेंसेस क्या है, ताकि वो अथॉरिटीज़ से बात कर सके उस बारे में। तीसरी चीज़ ये है कि हमें जो हमारे एडमिनिस्ट्रेटिव ऑफिसर है Captain एसपी Singh, हमें चाहिए कि वो हट जाए, क्योंकि वो बहुत ही बदतमीज़ है। वो बहुत ही बदतमीज़ी तरीके से हर इंसान से बात करते हैं, चाहे वो लड़का हो, चाहे वो लड़की हो, चाहे वो कोई स्टाफ हो, कोई भी हो, और वो बहुत बहुत ही गंदी तरीके से लोगों से डील करते हैं।
ਭਾਰਤ ਅਤੇ ਪਾਕਿਸਤਾਨ ਦੇ ਕੋਰੀਡੋਰ ਨੂੰ ਲੈ ਕੇ ਇੱਕ ਵਾਰੀ ਫੇਰ ਅਫਸਰਾਂ ਦੇ ਪੱਧਰ ਦੀ ਇੱਕ ਬੈਠਕ ਦਾ ਪ੍ਰਬੰਧ ਕੀਤਾ ਗਿਆ। ਸਰਹੱਦ ਤੇ ਟੈਂਟ ਲਗਾ ਕੇ ਦੋਹਾਂ ਦੇਸ਼ਾਂ ਦੇ ਅਧਿਕਾਰੀਆਂ ਨੇ ਬੈਠਕ ਕੀਤੀ। ਦੋਹਾਂ ਦੇਸ਼ਾਂ ਦੇ ਮੀਡੀਆ ਨੂੰ ਇਸ ਸਮਾਗਮ ਤੋਂ ਦੂਰ ਰੱਖਿਆ ਗਿਆ। ਉਧਰ ਸ਼੍ਰੀ ਅਨੰਦਪੁਰ ਸਾਹਿਬ ਵਿਖੇ ਪਵਿੱਤਰ ਸ਼੍ਰੀ ਹੋਲਾ ਮਹੱਲਾ ਦੀ ਸ਼ਾਨੋ ਸ਼ੌਕਤ ਨਾਲ ਸ਼ੁਰੂਆਤ ਹੋਈ ਹੈ। ਹੋਲਾ ਮਹੱਲਾ ਵਿੱਚ ਦੁਨੀਆ ਭਰ ਤੋਂ ਸੰਗਤਾਂ ਸ਼ਰਧਾ ਤੇ ਆਸਥਾ ਨਾਲ ਹਾਜ਼ਰੀ ਲਵਾਉਣ ਲਈ ਪੁੱਜਦੀਆਂ ਨੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਵੀ ਸਭ ਨੂੰ ਵਧਾਈ ਦਿੱਤੀ ਹੈ। ਨਿਹੰਗ ਸਿੰਘਾਂ ਦੁਆਰਾ ਖਾਲਸਾਈ ਖੇਡਾਂ ਦਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਜਾਵੇਗਾ।
ਦਾਸ ਸਾਹਿਬਜ਼ਾਦਾ ਬਾਬਾ ਫਤਿਹ Singh ਤਰਨਾ ਦਲ ਸਮੂਹ ਜਥੇਬੰਦੀ ਵੱਲੋਂ ਅਤੇ ਸਮੂਹ ਨਿਹੰਗ Singh ਜਥੇਬੰਦੀਆਂ ਵੱਲੋਂ ਗੁਰੂ ਨਾਨਕ ਨਾਮ ਲੇਵਾ ਸਮੂਹ ਸੰਗਤਾਂ ਨੂੰ ਖੁਸ਼ੀਆਂ ਦੇ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈ ਦਿੰਦਾ ਹਾਂ। ਸਾਡੇ ਨਾਲ ਪ੍ਰਿੰਸੀਪਲ ਸੁਰਿੰਦਰ Singh ਜੀ, ਮੈਂਬਰ ਐਸਜੀਪੀਸੀ, ਸੋ ਦਰਸ਼ਨ ਦੀਦਾਰੇ ਕਰ ਰਹੇ ਹਨ ਗੁਰੂ ਕੀਆਂ ਸੰਗਤਾਂ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਆਰੰਭਤਾ ਹੋਈ। Singh ਸਾਹਿਬ ਗਿਆਨੀ ਰਘਬੀਰ Singh ਜੀ, ਜਥੇਦਾਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਨੇ ਅਰਦਾਸ ਕਰਕੇ ਹੋਲੇ ਮਹੱਲੇ ਦੀ ਆਰੰਭਤਾ ਕੀਤੀ। ਸਾਰਾ ਸਮੁੱਚਾ ਖਾਲਸਾ ਪੰਥ, ਨਿਹੰਗ Singh ਜਥੇਬੰਦੀਆਂ, ਐਸਜੀਪੀਸੀ ਅਤੇ ਸਮੁੱਚਾ ਖਾਲਸਾ ਪੰਥ ਖੁਸ਼ੀਆਂ ਦੇ ਹੋਲੇ ਮਹੱਲੇ ਮਨਾ ਰਿਹਾ ਹੈ ਅਤੇ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਕਰਕੇ, ਖੰਡੇ ਬਾਟੇ ਦਾ ਅੰਮ੍ਰਿਤ ਛਕਾ ਕਰਕੇ ਗੁਰੂ ਕਲਗੀਧਰ ਪਿਤਾ ਜੀ ਦੇ ਸੁਪੁੱਤਰ ਅਤੇ ਸੁਪੁੱਤਰੀਆਂ ਹੋਣ ਦਾ ਮਾਣ ਪ੍ਰਾਪਤ ਕਰੀਏ।
ਮੈਂ ਆਪ ਸਾਰਿਆਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ, ਸੰਗਤਾਂ ਨੂੰ ਵੀ ਬੇਨਤੀ ਕਰਦਾ ਹਾਂ, ਆਓ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੇ ਨਤਮਸਤਕ ਹੋਣ ਤੋਂ ਪਹਿਲਾਂ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਫਰੀਦਾ ਜੇ ਤੂੰ ਮੇਰਾ ਹੋਏ ਰਹੇ, ਸਭ ਜਗ ਤੇਰਾ ਹੋਏ। ਜਿਹੜੇ ਸਾਡੇ ਨੌਜਵਾਨ ਵੀਰ ਖਾਲਸਾਈ ਸਰੂਪ ਦੇ ਵਿੱਚ ਨਹੀਂ, ਉਹ ਖਾਲਸਾਈ ਸਰੂਪ ਵਿੱਚ ਆਣ। ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕਣ। ਜਿਹੜੇ ਕਿਤੇ ਨਸ਼ਿਆਂ ਦੀ ਮਾੜੀ ਮੋਟੀ ਉਹਦੇ ਵਿੱਚ ਆ ਚੁੱਕੇ ਨੇ, ਉਹ ਨਸ਼ਿਆਂ ਦਾ ਤਿਆਗ ਕਰਨ। ਵਹਿਮਾਂ ਭਰਮਾਂ ਪਖੰਡਾਂ ਕਰਮ ਕਾਂਡਾਂ ਨੂੰ ਛੱਡ ਕੇ, ਜਬ ਲਗ ਖਾਲਸਾ ਰਹੇ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਜਬ ਇਹ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਇਨਕੀ ਪ੍ਰਤੀਤ। ਧੰਨ ਗੁਰੂ ਗੋਬਿੰਦ Singh ਜੀ ਦੇ ਇਹ ਬਚਨ ਆਪਣੇ ਜੀਵਨ ਦਾ ਆਧਾਰ ਬਣਾਉਣ, ਤਾਂ ਕਿ ਸਾਡੇ ਸਾਰਿਆਂ ਦੇ ਲੋਕ ਸੁਖੀਏ ਪਰਲੋਕ ਸੁਹੇਲੇ ਹੋ ਸਕਣ।
ਜਲੰਧਰ ਦੇ ਮੰਨੇ ਪਰਮੰਨੇ ਡਾਕਟਰ ਬਲਜੀਤ ਕੌਰ ਰੂਬੀ ਨੂੰ ਸਮਾਜ ਅਤੇ ਡਾਕਟਰੀ ਖਿੱਤੇ ਵਿੱਚ ਉਹਨਾਂ ਦੀਆਂ ਸੇਵਾਵਾਂ ਦੇ ਬਦਲੇ ਇੱਕ ਬਹੁਤ ਹੀ ਮਾਣਮੱਤੇ ਅਵਾਰਡ ਨਾਲ ਸਨਮਾਨਿਤ ਕੀਤਾ ਜਾਏਗਾ। ਮਹਿਲਾ ਡਾਕਟਰ ਨੂੰ ਭਾਰਤ ਜੋਤੀ ਅਵਾਰਡ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ। ਬਲਜੀਤ ਕੌਰ ਰੂਬੀ ਨੂੰ ਅਵਾਰਡ 28 ਮਾਰਚ ਨੂੰ ਦਿੱਲੀ ਵਿਖੇ ਦਿੱਤਾ ਜਾਣਾ ਹੈ। ਆਓ ਸੁਣਦੇ ਹਾਂ ਡਾਕਟਰ ਬਲਜੀਤ ਕੌਰ ਰੂਬੀ ਨੇ ਇਸ ਅਵਾਰਡ ਦੇ ਐਲਾਨ ਤੋਂ ਬਾਅਦ ਕੀ ਕਿਹਾ।
ਜੀ, ਮੈਨੂੰ ਇਹ ਜਾਣ ਕੇ ਬਹੁਤ ਖੁਸ਼ੀ ਹੋਈ ਤੇ ਪਹਿਲਾਂ ਤਾਂ ਮੈਂ ਬਹੁਤ ਹੈਰਾਨ ਹੋਈ ਜਦੋਂ ਮੈਨੂੰ ਇਹ ਚਿੱਠੀ ਆਈ ਕਿ ਮੈਨੂੰ ਇਹ ਅਵਾਰਡ ਵਾਸਤੇ ਨੋਮੀਨੇਟ ਕੀਤਾ ਗਿਆ। ਤੇ ਮੈਂ ਹੈਰਾਨ ਸੀਗੀ ਕਿਉਂਕਿ ਬਹੁਤ ਵੱਡੀਆਂ ਹਸਤੀਆਂ ਨੇ ਤੇ ਮੈਂ ਤੇ ਮਾਮੂਲੀ ਜਿਹੀ ਔਰਤ ਹੈਗੀ ਹਾਂ ਜਾਂ ਕਹਿ ਲਓ ਡਾਕਟਰ ਹੈਗੀ ਹਾਂ, ਤੇ ਮੈਨੂੰ ਲੇਕਿਨ ਬਹੁਤ ਅੱਛਾ ਲੱਗ ਰਿਹਾ ਹੈਗਾ। ਤੇ ਇਹ ਜਿਹੜਾ ਭਾਰਤ ਜੋਤੀ ਅਵਾਰਡ ਹੈ, ਇਹ ਉਹਨਾਂ ਨੇ ਮੈਨੂੰ ਦੱਸਿਆ ਕਿ ਆਈਡੀਏ ਦਿੱਲੀ ਤੇ ਬੰਬਈ ਤੋਂ ਡਾਕਟਰਸ ਸੀ, ਉਹਨਾਂ ਨੇ ਮੇਰਾ ਨਾਂ ਸੁਜੈਸਟ ਕੀਤਾ ਸੀਗਾ ਇਸ ਚੀਜ਼ ਵਾਸਤੇ। ਤੇ ਬਾਅਦ ਚ ਮਤਲਬ ਕਿ ਮੇਰੀ ਸਿਲੈਕਸ਼ਨ ਦੀ ਚਿੱਠੀ ਆਈ ਤੇ ਉਹਦੇ ਕਰਕੇ ਮੈਨੂੰ ਅਵਾਰਡ ਦਿੱਤਾ ਜਾ ਰਿਹਾ ਕਿ ਆਪਣੀ ਡਿਊਟੀ ਬਹੁਤ ਚੰਗੀ ਤਰ੍ਹਾਂ ਨਿਭਾਉਣ ਦੇ ਨਾਲ ਨਾਲ ਮੈਂ ਸਮਾਜ ਸੇਵਾ ਵੀ ਕਰ ਰਹੀ ਹਾਂ ਤੇ ਗਰੀਬਾਂ ਦੀ ਸੇਵਾ ਕਰ ਰਹੀ ਹਾਂ, ਸਲੱਮ ਏਰੀਆ 'ਚ ਜਾ ਕੇ, ਤੇ ਈਵਨ ਕੈਦੀਆਂ ਵਗੈਰਾ ਦੀ ਵੀ ਮੈਂ ਸੇਵਾ ਕੀਤੀ ਹੈਗੀ। ਦੇਖੋ, ਮੈਂ 95 ਵਿੱਚ ਪਾਸ ਆਊਟ ਹੋਈ ਸੀਗੀ ਯਮੁਨਾ ਨਗਰ ਡੈਂਟਲ ਕਾਲਜ ਹਰਿਆਣਾ ਤੋਂ, ਤੇ ਤਕਰੀਬਨ 23 ਸਾਲ ਹੋ ਗਏ ਨੇ ਮੈਨੂੰ ਡਾਕਟਰੀ ਲਾਈਨ ਵਿੱਚ ਕੰਮ ਕਰਦੇ ਕਰਦੇ।
ਬਹੁਤ ਫਖਰ ਮਹਿਸੂਸ ਕਰ ਰਿਹਾ ਜੀ, ਮੈਂ ਦੱਸ ਨਹੀਂ ਸਕਦਾ ਲਫ਼ਜ਼ਾਂ 'ਚ, ਇੰਨੀ ਖੁਸ਼ੀ ਹੈ ਕੋਈ ਹਿਸਾਬ ਨਹੀਂ। ਔਰ 28 ਤਰੀਕ ਨੂੰ ਦਿੱਲੀ 'ਚ ਇਹਨੂੰ ਅਵਾਰਡ ਮਿਲਣਾ, ਭਾਰਤ ਜੋਤੀ ਅਵਾਰਡ, ਔਰ ਜਿਹੜਾ ਕਿ ਇੰਡੀਆ ਦੇ ਵਿੱਚ ਤਕਰੀਬਨ ਹਰ ਸਾਲ ਇੱਕ ਬੰਦੇ ਨੂੰ ਸਿਰਫ ਮਿਲਦਾ।
ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਜਲੰਧਰ ਵਿਖੇ Punjab ਏਕਤਾ ਪਾਰਟੀ ਦੀ Punjab ਪੱਧਰੀ ਕਾਰਜਕਾਰਨੀ ਦੀ ਬੈਠਕ ਦਾ ਕੀਤਾ ਗਿਆ ਪ੍ਰਬੰਧ। Sukhpal Singh Khaira ਨੇ ਕੀਤਾ ਐਲਾਨ, ਮੰਤਰੀ ਭਾਰਤ ਭੂਸ਼ਣ ਆਸ਼ੂ ਦੇ ਮਸਲੇ ਤੇ ਹਾਈ ਕੋਰਟ ਵਿੱਚ ਕਰਨਗੇ ਪਹੁੰਚ। Punjab ਦੀ ਸਿਆਸਤ ਮੁੜ ਗਰਮਾਈ। ਚੰਡੀਗੜ੍ਹ ਵਿੱਚ ਭਾਜਪਾ ਦੇ ਪ੍ਰਧਾਨ ਸ਼ਵੇਤ ਮਲਿਕ ਦੀ ਅਗਵਾਈ ਵਿੱਚ Punjab ਵਿੱਚ ਟਿਕਟਾਂ ਦੀ ਵੰਡ ਦੇ ਮਸਲੇ ਤੇ ਕੀਤੀਆਂ ਗਈਆਂ ਵਿਚਾਰਾਂ। ਸ਼ਵੇਤ ਮਲਿਕ ਨੇ ਕੀਤਾ ਦਾਅਵਾ, ਹਰ ਹਾਲਤ ਵਿੱਚ ਨਰਿੰਦਰ ਮੋਦੀ ਬਣਨਗੇ ਦੁਬਾਰਾ ਪ੍ਰਧਾਨ, Punjab ਵਿੱਚੋਂ ਹਰ ਸੀਟ ਜਿੱਤਾਂਗੇ। ਰਵਨੀਤ ਬਿੱਟੂ ਦੀ ਅਗਵਾਈ ਵਿੱਚ ਵੱਡੀ ਗਿਣਤੀ ਵਿੱਚ ਕਾਂਗਰਸੀ ਸਮਰਥਕ ਅਤੇ ਲੀਡਰ ਸੱਚਖੰਡ ਹਰਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਰਵਨੀਤ ਬਿੱਟੂ ਨੇ ਕਿਹਾ, ਗੁਰੂ ਦਾ ਆਸ਼ੀਰਵਾਦ ਲੈ ਕੇ ਸ਼ੁਰੂ ਕਰਾਂਗੇ ਚੋਣ ਦੀ ਮੁਹਿੰਮ। ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਔਜਲਾ ਨੇ ਵੀ ਕੀਤਾ ਡਾਕਟਰ ਮਨਮੋਹਨ Singh ਨੂੰ ਅੰਮ੍ਰਿਤਸਰ ਵਿੱਚ ਚੋਣ ਲੜਨ ਦਾ ਸਵਾਗਤ। ਅਤੇ ਅੰਮ੍ਰਿਤਸਰ ਵਿੱਚ NSUI ਨੇ ਨਰਿੰਦਰ ਮੋਦੀ ਖਿਲਾਫ ਕੀਤੀ ਰੈਲੀ, ਮੋਦੀ ਤੇ ਲਾਏ ਝੂਠੇ ਵਾਅਦੇ ਕਰਨ ਦੇ ਇਲਜ਼ਾਮ, ਕਿਹਾ ਮੋਦੀ ਨੂੰ ਹਰਾਉਣ ਲਈ Punjab ਤੋਂ ਕੀਤੀ ਹੈ ਸ਼ੁਰੂਆਤ। ਕਰਤਾਰਪੁਰ ਕੋਰੀਡੋਰ ਨੂੰ ਲੈ ਕੇ ਭਾਰਤ ਅਤੇ ਪਾਕਿਸਤਾਨ ਦੀਆਂ ਤਕਨੀਕੀ ਟੀਮਾਂ ਦੀ ਸਰਹੱਦ ਤੇ ਹੋਈ ਬੈਠਕ। ਟੈਂਟ ਲਗਾ ਕੇ ਅਧਿਕਾਰੀਆਂ ਨੇ ਇੱਕ ਦੂਜੇ ਨਾਲ ਕੀਤਾ ਸਲਾਹ ਮਸ਼ਵਰਾ। ਦੋਹਾਂ ਦੇਸ਼ਾਂ ਦੇ ਮੀਡੀਆ ਨੂੰ ਰੱਖਿਆ ਜਾ ਰਿਹਾ ਦੂਰ। ਕਈ ਲੋਕ ਮੀਡੀਆ ਨੂੰ ਦੂਰ ਰੱਖਣ ਦਾ ਕਰ ਰਹੇ ਨੇ ਸਵਾਗਤ। ਤੇ ਇਹ ਸਨ ਹੁਣ ਤੱਕ ਦੀਆਂ ਸੁਰਖੀਆਂ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।